ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਕੰਵਲ ਪ੍ਰੀਤ ਸਾਹਿਤਨਾਮਾ ਪੰਜਾਬੀ ਮੈਗਜ਼ੀਨ YouTube channel ਤੇ ਤੁਹਾਡਾ ਸਵਾਗਤ ਕਰਦੀ ਹਾਂ। ਪੂਰਨ ਭਗਤ ਕਿੱਸੇ ਨਾਲ ਸੰਬੰਧਿਤ ਜਾਣਕਾਰੀ ਦੀ ਲੜੀ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੂਰਨ ਭਗਤ ਕਿੱਸੇ ਦੀਆਂ ਕਾਵਿ ਰਚਨਾਵਾਂ, ਜਿਵੇਂ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਪੂਰਨ ਨਾਥ ਜੋਗੀ ਅਤੇ ਸ਼ਿਵ ਕੁਮਾਰ ਬਟਾਲਵੀ ਦੇ ਮਹਾਂਕਾਵਿ ਲੂਣਾ ਬਾਰੇ। ਪੰਜਾਬ ਦੀਆਂ ਹਰਮਨ ਪਿਆਰੀਆਂ ਲੋਕ ਕਥਾਵਾਂ ਵਿੱਚੋਂ ਪੂਰਨ ਭਗਤ ਕਿੱਸੇ ਦਾ ਆਪਣਾ ਇੱਕ ਅਹਿਮ ਸਥਾਨ ਹੈ, ਜੋ ਸਾਡੀ ਰਹਿਤਲ ਦੀਆਂ ਕਦਰਾਂ ਕੀਮਤਾਂ, ਉੱਚੇ ਸੁੱਚੇ ਆਚਰਣ ਅਤੇ ਪਰੰਪਰਾਵਾਂ ਨਾਲ ਇਕਸੁਰ ਹੋਇਆ ਜਾਪਦਾ ਹੈ। ਕਿੱਸਾ ਪੂਰਨ ਭਗਤ ਸਾਡੇ ਰਿਸ਼ਤਿਆਂ ਵਿੱਚ ਨੈਤਿਕਤਾ ਦੀ ਹਾਮੀ ਭਰਦਾ ਨਜ਼ਰ ਆਉਂਦਾ ਹੈ। ਕਿੱਸੇ ਦਾ ਨਾਇਕ ਰਿਸ਼ਤਿਆਂ ਦੀ ਮਰਿਆਦਾ ਨੂੰ ਪੂਜਦਾ ਹੋਇਆ ਆਪਣਾ ਆਪ ਕੁਰਬਾਨ ਕਰ ਜਾਂਦਾ ਹੈ, ਪਰ ਆਪਣੀ ਮਤਰੇਈ ਮਾਂ ਨਾਲ ਗੈਰ ਸਮਾਜਿਕ ਰਿਸ਼ਤੇ ਵਿੱਚ ਨਹੀਂ ਬੱਝਦਾ। ਪੂਰਨ ਸਾਡੇ ਮਿਥਿਹਾਸਿਕ ਰਾਜੇ ਰਾਣੀਆਂ, ਮਹਾਂਪੁਰਖਾਂ ਦੀ ਪੈਰਵੀ ਕਰਦਾ ਨਜ਼ਰ ਆਉਂਦਾ ਹੈ। ਪੂਰਨ ਭਗਤ ਕਿੱਸੇ ਦੀ ਪ੍ਰਸਿੱਧੀ ਦੇਖ ਕਿੱਸਾ ਪੂਰਨ ਭਗਤ ਲਿਖਣ ਵਾਲੇ ਕਵੀਆਂ ਦੀ ਸੂਚੀ ਵਿੱਚ ਦੇਖੀਏ ਤਾਂ ਇਹ ਨਾਂ ਸਾਹਮਣੇ ਆਉਂਦੇ ਹਨ: ਕਿਸ਼ਨ ਸਿੰਘ ਆਰਿਫ, ਸੁਰਜਣ ਦਾਸ, ਸਾਧੂ ਸਾਹਿਬ ਸਿੰਘ, ਪੂਰਨ ਚੰਦ, ਮੌਜ ਚੰਦ, ਕਲਿਆਣ ਦਾਸਵ, ਸ਼ੋਭਾ ਰਾਮ, ਹਰਦਮ ਮਸਤ, ਕਾਲੀਦਾਸ ਗੁਜਰਾਂਵਾਲੀਆ, ਲੱਧੂ ਰਾਮ, ਦੌਲਤ ਰਾਮ ਅਤੇ ਹੋਰ ਬਹੁਤ ਸਾਰੇ ਕਵੀਆਂ ਨੇ ਪੂਰਨ ਭਗਤ ਕਿੱਸੇ 'ਤੇ ਕਲਮ ਅਜ਼ਮਾਈ ਕੀਤੀ। ਪੂਰਨ ਭਗਤ ਕਿੱਸੇ ਦੇ ਇਹਨਾਂ ਰਚਨਹਾਰਿਆਂ ਤੋਂ ਬਿਨਾਂ ਜਿਨ੍ਹਾਂ ਦੀ ਕਲਮ ਨੂੰ ਪ੍ਰਸਿੱਧੀ ਮਿਲੀ, ਉਹਨਾਂ ਕਾਦਰਯਾਰ ਦੇ ਰਚੇ ਕਿੱਸੇ ਵਿੱਚ ਕੁਝ ਫੇਰ ਬਦਲਾਅ ਕਰਕੇ ਅਤੇ ਪਾਤਰਾਂ ਦੇ ਨਾਵਾਂ ਵਿੱਚ ਕੁਝ ਫੇਰ ਬਦਲ ਕਰਕੇ ਆਪਣੀਆਂ ਰਚਨਾਵਾਂ ਰਚੀਆਂ, ਜਿਨ੍ਹਾਂ ਵਿੱਚੋਂ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਪੂਰਨ ਨਾਥ ਜੋਗੀ ਅਤੇ ਸ਼ਿਵ ਕੁਮਾਰ ਬਟਾਲਵੀ ਦੇ ਮਹਾਂਕਾਵਿ ਲੂਣਾ ਨੂੰ ਅਸੀਂ ਕਾਵਿ ਰਚਨਾਵਾਂ ਵਿੱਚ ਰੱਖਦੇ ਹਾਂ। ਆਧੁਨਿਕ ਪੰਜਾਬੀ ਸਾਹਿਤ ਦੇ ਖੇਤਰ ਵਿੱਚ ਪ੍ਰੋਫੈਸਰ ਪੂਰਨ ਸਿੰਘ ਦੀ ਆਪਣੀ ਇੱਕ ਵੱਖਰੀ ਪਹਿਚਾਣ ਹੈ। ਵਿਗਿਆਨ ਵਿਸ਼ੇ ਵਿੱਚ ਉਚੇਰੀ ਸਿੱਖਿਆ ਪ੍ਰਾਪਤ ਹੋਣ ਦੇ ਨਾਲ ਨਾਲ ਸਾਹਿਤ ਵਿੱਚ ਡੂੰਘੀ ਦਿਲਚਸਪੀ ਲੈਂਦੇ ਹਨ। ਪ੍ਰੋਫੈਸਰ ਪੂਰਨ ਸਿੰਘ ਦੀ ਪੁਸਤਕ ਖੁੱਲ੍ਹੇ ਮੈਦਾਨ ਵਿੱਚ ਪੂਰਨ ਨਾਥ ਜੋਗੀ ਇੱਕ ਲੰਬੀ ਬਿਰਤਾਂਤਕ ਕਵਿਤਾ ਹੈ।
ਇਹ ਪੁਸਤਕ ਉੱਨੀ ਸੌ ਤੇਈ ਵਿੱਚ ਪ੍ਰਕਾਸ਼ਿਤ ਹੋਈ। ਪ੍ਰੋਫੈਸਰ ਪੂਰਨ ਸਿੰਘ ਨੇ ਕਾਦਰਯਾਰ ਦੇ ਬੈਂਤਾਂ ਵਿੱਚ ਲਿਖੇ ਕਿੱਸੇ ਪੂਰਨ ਭਗਤ ਨੂੰ ਆਪਣੇ ਦ੍ਰਿਸ਼ਟੀਕੋਣ ਤੋਂ ਦੇਖਿਆ ਤੇ ਲਿਖਿਆ। ਉਹਨਾਂ ਪੂਰਨ ਭਗਤ ਦੇ ਜੀਵਨ ਨਾਲ ਸੰਬੰਧਿਤ ਘਟਨਾਵਾਂ ਨੂੰ ਇਕਵੰਜਾ ਦ੍ਰਿਸ਼ਾਂ ਵਿੱਚ ਪੇਸ਼ ਕੀਤਾ। ਪੂਰਨ ਸਿੰਘ ਦੀ ਕਵਿਤਾ ਪੂਰਨਨਾਥ ਜੋਗੀ ਵਿੱਚ ਔਰਤ ਦੇ ਮਾਂ ਰੂਪ ਲਈ ਬਹੁਤ ਪਿਆਰ ਸਤਿਕਾਰ ਨਜ਼ਰ ਆਉਂਦਾ ਹੈ। ਇੱਛਰਾਂ ਦਾ ਪੂਰਨ ਨੂੰ ਖਿਆਲਾਂ ਵਿੱਚ ਪਾਲਣਾ, ਸੰਵਾਰਨਾ ਅਤੇ ਖਿਡਾਉਣਾ ਨੂੰ ਬੜੇ ਸੁਹਜਮਈ ਸ਼ਬਦਾਂ ਵਿੱਚ ਬਿਆਨਿਆ ਗਿਆ ਹੈ। ਇੱਛਰਾਂ ਦੇ ਪੂਰਨ ਪ੍ਰਤੀ ਮੋਹ ਪਿਆਰ ਨੂੰ ਵਾਤਸਲ ਪਿਆਰ ਦੀ ਸਿਖਰ ਦਿਖਾਇਆ ਗਿਆ ਹੈ, ਪਰ ਕਿਤੇ ਵੀ ਲੂਣਾ ਲਈ ਕੋਈ ਹਮਦਰਦੀ ਦਾ ਮੋੜ ਮੁੜਦਾ ਨਹੀਂ ਦਿਸਦਾ। ਲੂਣਾ ਦੇ ਹਾਣ ਨੂੰ ਮਾਣਨ ਦੀ ਹਸਰਤ ਕਾਮ ਦੀ ਪਰਤ ਚੜ੍ਹਾ ਕੇ ਪੇਸ਼ ਕੀਤਾ ਗਿਆ ਹੈ, ਪਰ ਲੂਣਾ ਦੀ ਇਸ ਹਾਲਤ ਪਿੱਛੇ ਜ਼ਿੰਮੇਵਾਰ ਧਿਰਾਂ ਜਿਵੇਂ ਸਮਾਜਿਕ, ਰਾਜਨੀਤਿਕ ਪ੍ਰਬੰਧ ਉੱਪਰ ਕੋਈ ਕਟਾਕਸ਼ ਸਵਾਲ ਨਹੀਂ ਉਠਾਇਆ। ਭਾਵੇਂ ਕਵਿਤਾ ਦੇ ਸ਼ੁਰੂ ਵਿੱਚ ਰਾਜੇ ਦਾ ਪੰਡਤਾਂ ਉੱਪਰ ਵਿਸ਼ਵਾਸ ਕਰਕੇ ਪੂਰਨ ਭਗਤ ਨੂੰ ਭੋਰੇ ਪਾਉਣ ਨੂੰ ਅੰਧ ਵਿਸ਼ਵਾਸ ਦਰਸਾਇਆ ਹੈ, ਪਰ ਇਹ ਦ੍ਰਿਸ਼ਟੀਕੋਣ ਲੂਣਾ ਬਾਰੇ ਪਰੰਪਰਿਕ ਰਾਏ ਨੂੰ ਨਹੀਂ ਬਦਲਦਾ। ਸ਼ਿਵ ਕੁਮਾਰ ਬਟਾਲਵੀ ਨੂੰ ਕਵਿਤਾ ਦੇ ਖੇਤਰ ਵਿੱਚ ਬਿਰਹੋਂ ਦੇ ਮਹਾਨ ਕਵੀ ਵਜੋਂ ਜਾਣਿਆ ਜਾਂਦਾ ਹੈ। ਸ਼ਿਵ ਕੁਮਾਰ ਨੇ ਆਪਣੀਆਂ ਰਚਨਾਵਾਂ ਵਿੱਚ ਸਮਾਜ ਦੀ ਬਾਹਰੀ ਯਥਾਰਥ ਨੂੰ ਹੀ ਪੇਸ਼ ਨਹੀਂ ਕੀਤਾ, ਸਗੋਂ ਸਮਾਜ ਦੀਆਂ ਅੰਦਰੂਨੀ ਪਰਤਾਂ ਨੂੰ ਫਰੋਲਣ ਦਾ ਯਤਨ ਕੀਤਾ। ਇਸੇ ਕਾਰਜ ਨੂੰ ਨੇਪਰੇ ਚਾੜ੍ਹਦੀ ਉਹਨਾਂ ਦੀ ਪੁਸਤਕ ਲੂਣਾ ਹੈ, ਜਿਸ ਨੂੰ ਸਾਹਿਤ ਅਕਾਦਮੀ ਵੱਲੋਂ ਉੱਨੀ ਸੌ ਸਤਾਹਠ ਵਿੱਚ ਸਾਹਿਤ ਅਕਾਦਮੀ ਪੁਰਸਕਾਰ ਮਿਲਿਆ। ਸ਼ਿਵ ਕੁਮਾਰ ਨੇ ਹੋਰ ਕਈ ਕਾਵਿ ਸੰਗ੍ਰਹਿ ਲਿਖੇ, ਪਰ ਸਭ ਤੋਂ ਵੱਧ ਪ੍ਰਸਿੱਧੀ ਅਤੇ ਚਰਚਾ ਦਾ ਵਿਸ਼ਾ ਉਹਨਾਂ ਦੀ ਪੁਸਤਕ ਲੂਣਾ ਹੀ ਰਿਹਾ, ਜਿਸ ਵਿੱਚ ਉਸਨੇ ਨਾ ਸਿਰਫ ਬਾਕੀ ਰਚਨਾਵਾਂ ਵਾਂਗ ਇਸ਼ਕ ਦੀ ਬੇਵਫਾਈ, ਪਿਆਰ ਦੇ ਵਿਛੋੜੇ ਦੀ ਪੀੜ ਨੂੰ ਹੀ ਨਹੀਂ, ਸਗੋਂ ਕਾਮ ਤੋਂ ਉਪਜੀ ਲੂਣਾ ਦੀ ਅਤ੍ਰਿਪਤ ਦੀ ਹਾਲਤ ਨੂੰ ਬਿਆਨਿਆ ਹੈ। ਉਸਨੇ ਸਾਰੇ ਕਿੱਸਾਕਾਰਾਂ, ਕਵੀਆਂ ਤੋਂ ਉਲਟ ਜਾ ਕੇ ਲੂਣਾ ਨੂੰ ਮੁੱਖ ਪਾਤਰ ਵਜੋਂ ਉਭਾਰਿਆ ਹੈ। ਬਾਕੀ ਰਚਨਾਵਾਂ ਵਿੱਚ ਦੁਰਕਾਰੀ ਲੂਣਾ ਲਈ ਹਮਦਰਦੀ ਦੇ ਭਾਵ ਰੱਖਦਿਆਂ ਉਸ ਨਾਲ ਹੋਈ ਧੱਕੇਸ਼ਾਹੀ ਦਾ ਵਿਰੋਧ ਕੀਤਾ।
ਸ਼ਿਵ ਕੁਮਾਰ ਦਾ ਪੂਰਨ ਲੂਣਾ ਦੇ ਹੱਕ ਦੀ ਗੱਲ ਕਰਦਾ ਨਜ਼ਰ ਆਉਂਦਾ ਹੈ। ਲੂਣਾ ਆਪਣੇ ਹੱਕ ਪ੍ਰਤੀ ਜਾਗਰੂਕ ਹੁੰਦੀ ਹੋਈ ਬਗਾਵਤੀ ਰੂਪ ਧਾਰਦੀ ਹੈ। ਸਲਵਾਨਸ਼ਾਹੀ ਦਾ ਵਿਰੋਧ ਕਰਦਿਆਂ ਸ਼ਿਵ ਨੇ ਲੂਣਾ ਨਾਲ ਹੋਈ ਧੱਕੇਸ਼ਾਹੀ ਲਈ ਸਮਾਜ ਨੂੰ ਜ਼ਿੰਮੇਵਾਰ ਠਹਿਰਾਇਆ ਹੈ। ਧੰਨਵਾਦ।